ਪੌਂਗ ਡੈਮ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਕਿਉਂਕਿ ਇਸ ਵੇਲੇ ਜਿਹੜਾ ਪੌਂਗ ਡੈਮ ਦੇ ਪਾਣੀ ਦਾ ਪੱਧਰ ਜਿਹੜਾ ਹੈ 1380 ਜਿਹੜਾ ਹੈ ਖਤਰੇ ਦਾ ਨਿਸ਼ਾਨ ਜਿਹੜਾ ਫਾਈਨਲ ਮੰਨਿਆ ਜਾਂਦਾ ਹੈ, ਪਰ ਉਸ ਤੋਂ ਵੀ ਹੁਣ ਉੱਪਰ ਜਿਹੜਾ 1420 ਤੱਕ ਜਿਹੜਾ ਲੈਵਲ ਟੱਪ ਗਿਆ ਹੈ, ਜਿਸ ਦੇ ਕਾਰਨ ਲਗਾਤਾਰ ਜਿਹੜਾ ਆ 54,000 ਕਿਊਸਕ ਪਾਣੀ ਜਿਹੜਾ ਉਹ ਛੱਡਿਆ ਗਿਆ, ਜਿਸ ਕਾਰਨ ਜਿਹੜੀ ਸ਼ਾਹ ਨਹਿਰ ਬਰਾਜ ਆ ਤਾਂ ਸ਼ਾਹ ਨਹਿਰ ਬਰਾਜ ਦੇ ਜਿਹੜੇ ਗੇਟ ਉਹ ਖੋਲ੍ਹੇ ਗਏ ਹਨ। ਗੇਟ ਖੁੱਲ੍ਹਣ ਦੇ ਕਾਰਨ ਬਿਆਸ ਦੇ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਬਹੁਤ ਉੱਚਾ ਹੋ ਗਿਆ, ਜਿਸ ਕਰਕੇ ਖਾਸ ਕਰਕੇ ਟਾਂਡੇ ਦੇ ਪਿੰਡ ਮੁਕੇਰੀਆਂ, ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ, ਕਪੂਰਥਲਾ, ਗੁਰਦਾਸਪੁਰ ਦੇ ਕਈ ਪਿੰਡ ਜਿਹੜੇ ਆ ਉਹ ਬਿਆਸ ਦਰਿਆ ਦੀ ਲਪੇਟ ਵਿੱਚ ਆ ਗਏ ਆ। ਪ੍ਰਸ਼ਾਸਨ ਨੇ ਜਿਹੜਾ ਐਸਡੀਐਮ ਟਾਂਡਾ ਵੱਲੋਂ ਅੱਜ ਪੰਜ ਪਿੰਡ ਖਾਲੀ ਕਰਾ ਲਏ ਗਏ ਹਨ, ਜਿਸ ਵਿੱਚ ਟਾਹਲੀ, ਰੜਾ, ਅਬਦੁੱਲਾਪੁਰ, ਬਰੀਮਪੁਰ ਤੇ ਇੱਕ ਹੋਰ ਪਿੰਡ ਆ ਜਿਹੜੇ ਖਾਲੀ ਪ੍ਰਸ਼ਾਸਨ ਨੇ ਕਰਾ ਦਿੱਤੇ ਹੈ। ਤੁਹਾਨੂੰ ਅਸੀਂ ਪੌਂਗ ਡੈਮ ਤੋਂ ਸਿੱਧੀਆਂ ਜਿਹੜੀਆਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪੌਂਗ ਡੈਮ ਤੋਂ ਜਿਹੜਾ ਪਾਣੀ ਹੈ ਉਹ ਬਿਲਕੁਲ ਦੇਖ ਕੇ ਇਦਾਂ ਡਰ ਲੱਗਦਾ ਆ, ਦੂਰੋਂ ਹੀ ਵੱਡਾ ਕੋਈ ਸਮੁੰਦਰ ਜਾਪਦਾ ਆ, ਜਿਹੜਾ ਪੌਂਗ ਡੈਮ ਤੇ ਪਾਣੀ ਨੂੰ ਜਿਹੜਾ ਇਹਨਾਂ ਨੇ ਰੋਕ ਕੇ ਰੱਖਿਆ ਆ। ਪਰ ਹਾਲਾਤ ਜਿਹੜੇ ਆਉਣ ਵਾਲੇ ਸਮੇਂ 'ਚ ਬਹੁਤ ਹੀ ਮਾੜੇ ਹੋ ਸਕਦੇ ਹਨ, ਕਿਉਂਕਿ ਇਸ ਵੇਲੇ ਲਗਾਤਾਰ ਬਾਰਿਸ਼ ਹੋਣ ਦੇ ਕਾਰਨ ਇਹ ਪਾਣੀ ਛੱਡਿਆ ਜਾ ਰਿਹਾ।
ਜਿਵੇਂ ਕਿ ਆਪ ਨੂੰ ਪਤਾ ਹੈ ਕਿ ਇਸ ਸਮੇਂ ਜਿਹੜੀ ਹੈ ਹਾਲਾਤ ਕਾਫੀ, ਕੁਦਰਤ ਦਾ ਕਹਿਰ ਪੈ ਰਿਹਾ ਹੈ, ਪਾਣੀ ਕਾਫੀ ਜ਼ਿਆਦਾ ਜਿਹੜਾ ਹੈ ਉਹ ਆ ਰਿਹਾ ਹੈ। ਪਤਾ ਲੱਗ ਰਿਹਾ ਉੱਪਰ ਜੋ ਬਾਰਿਸ਼ ਵੀ ਪੈ ਰਹੀ ਹੈ ਹਿਮਾਚਲ ਦੇ ਵਿੱਚ, ਪਠਾਨਕੋਟ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਦੇ ਕਰਕੇ ਵੀ ਜਿਹੜਾ ਪਾਣੀ ਹੈ, ਪਾਣੀ ਦਾ ਇੱਥੇ ਪੱਧਰ ਜਿਹੜਾ ਹੈ ਉਹ ਕਾਫੀ ਉੱਚਾ ਹੋ ਗਿਆ। ਹੁਣ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਚਾਹਾਂਗਾ ਤੁਸੀਂ ਇੱਕ ਵਾਰ ਇੱਧਰ ਨੂੰ ਕੈਮਰਾ ਜ਼ਰੂਰ ਘੁਮਾਓ। ਇਹ ਸਾਰਾ ਇਹ ਪਿੰਡ ਵਾਲਿਆਂ ਨੇ, ਜਿਵੇਂ ਕਿ ਇਹਨਾਂ ਨੇ ਕੈਮਰਾਮੈਨ ਨੇ ਦਿਖਾਇਆ, ਪਿੰਡ ਵਾਲਿਆਂ ਨੇ ਖੁਦ ਇਹ ਸਾਰੀ ਏਰੀਏ ਦੇ ਵਿੱਚ ਸੈਂਡ ਬੈਗ ਲਗਾਏ ਆ, ਜਿਹਦੇ ਨਾਲ ਮੁਲਾਜ਼ਮ ਜਿਹੜੇ ਹੈ ਸਾਡੇ ਉਹ ਡਰੇਨੇਜ ਵਾਲੇ ਤੇ ਹੋਰ ਉਹ ਵੀ ਨਾਲ ਸ਼ਿਰਕਤ ਕਰ ਰਹੇ ਆ, ਉਹ ਕੰਮ ਕਰਵਾ ਰਹੇ ਆ। ਉਸ ਤੋਂ ਇਲਾਵਾ ਹੋਰ ਵਾਧੂ ਹੈਲਪ ਜਿਹੜੀ ਹੈਗੀ ਆ ਉਹ ਵੀ ਮੰਗਾਈ ਗਈ ਹੈ, ਮੇਰੇ ਵੱਲੋਂ ਹੁਕਮ ਜਾਰੀ ਕੀਤੇ ਗਏ ਆ। ਉਸ ਤੋਂ ਇਲਾਵਾ ਕੁਝ ਮੈਟਰ ਇਸ ਤਰ੍ਹਾਂ ਦਾ ਇਸ ਕੇਸ ਦੇ ਵਿੱਚ ਆ ਰਿਹਾ ਕਿ ਪਿੱਛੇ ਜਿਹੜੀ ਕੋਈ ਜ਼ਮੀਨ ਹੈਗੀ ਹੈ, ਪਿੰਡ ਵਾਲਿਆਂ ਮੁਤਾਬਕ ਜੋ ਦੱਸ ਰਹੇ ਆ ਕਿ ਉਹ ਫੋਰੈਸਟ ਲੈਂਡ ਹੈ, ਬਟ ਉਹ ਕਿਸੇ ਇੱਕ ਦੋ ਘਰਾਂ ਨੇ ਵਾਹ ਕੇ, ਉਹ ਪ੍ਰਾਈਵੇਟ ਜਿਹੜੇ ਬੰਦਿਆਂ ਨੇ ਵਾਹ ਕੇ, ਉਹ ਮਤਲਬ ਉੱਥੇ ਤੋਂ ਇੱਕ ਮੇਨ ਕਾਜ਼ ਸ਼ੁਰੂ ਹੋ ਰਿਹਾ ਇਸ ਚੀਜ਼ ਦਾ ਸਾਰੀ ਦਾ। ਉਹ ਮੈਂ ਤਹਿਸੀਲਦਾਰ ਸਾਹਿਬ ਨੂੰ ਹਦਾਇਤ ਕਰ ਦਿੱਤੀ ਹੈ ਕਿ ਇਹ ਮੈਨੂੰ ਕੱਲ੍ਹ 2 ਦਿਨਾਂ ਦੇ ਵਿੱਚ ਸਾਰੀ ਰਿਪੋਰਟ ਪੇਸ਼ ਕਰਨਗੇ ਕਿ ਉਸ ਜਿਹੜੀ ਜ਼ਮੀਨ ਹੈ ਉਹਦਾ ਐਕਚੁਅਲ ਮਾਲਕੀਅਤ ਕਿੱਥੇ ਹੈ। ਉਸ ਤੋਂ ਇਲਾਵਾ ਉੱਪਰ ਪਠਾਨਕੋਟ ਤੋਂ ਤੇ ਜਿਹੜੀ, ਜਿਸ ਤਰ੍ਹਾਂ ਪਹਿਲਾਂ ਦੱਸਿਆ ਤੇ ਹਿਮਾਚਲ 'ਚ ਜਿਹੜੀ ਵਰਖਾ ਹੋ ਰਹੀ ਹੈ, ਉਸ ਦੇ ਕਰਕੇ ਜਿਹੜਾ ਨਹਿਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ ਹੈ ਤੇ ਉਸ ਵਾਸਤੇ ਅਸੀਂ ਕੁਝ ਪਿੰਡਾਂ ਨੂੰ ਇਵੈਕੂਏਟ ਵੀ ਜਿਹੜਾ ਹੈ ਉਹ ਕਰਵਾ ਰਹੇ, ਖਾਲੀ ਕਰਵਾ ਰਹੇ ਹਾਂ, ਜਿਸ ਦੇ ਵਿੱਚ ਆਪਣਾ ਅਬਦੁੱਲਾਪੁਰ ਸੀ ਤੇ ਰੜਾ, ਉਸ ਤੋਂ ਇਲਾਵਾ ਦੋ ਤਿੰਨ, ਰੜਾ ਤੋਂ ਅਬਦੁੱਲਾਪੁਰ ਹੋ ਗਿਆ, ਰੜਾ ਹੋ ਗਿਆ, ਗੰਦੋਵਾਲ, ਫੱਤਾ ਤੇ ਕੁੱਲਾ, ਇਹ ਪਿੰਡ ਜਿਹੜੇ ਹੈਗੇ ਆ ਅਸੀਂ, ਉਸ ਤੋਂ ਇਲਾਵਾ ਟਾਹਲੀ, ਟਾਹਲੀ ਵੀ ਇੱਕ ਪਿੰਡ ਹੈ, ਅਸੀਂ ਇਹ ਪਿੰਡਾਂ ਨੂੰ ਖਾਲੀ ਕਰਾਉਣ ਦੇ ਮੈਂ ਆਦੇਸ਼ ਦਿੱਤੇ। ਉਸ ਤੋਂ ਇਲਾਵਾ ਪਹਿਲਾਂ ਵੀ ਮੈਂ ਦੋ ਤਿੰਨ ਪਿੰਡਾਂ 'ਚ ਜਾ ਕੇ ਆ ਰਿਹਾ, ਇਹ ਮੇਰੀ ਚੌਥੇ ਪਿੰਡ ਦੀ ਵਿਜ਼ਿਟ ਹੈਗੀ ਆ। ਤੇ ਮੇਨ ਜਿਸ ਤਰ੍ਹਾਂ ਡੀਸੀ ਸਾਹਿਬ ਦੇ ਆਦੇਸ਼ ਸਾਨੂੰ ਪ੍ਰਾਪਤ ਹੋਏ ਸੀਗੇ ਕਿ ਕੋਈ ਵੀ ਆਲਰੇਡੀ ਜਿਹੜੀ ਲੋੜੀਂਦੀ ਮਦਦ ਹੈ, ਚਾਹੇ ਉਹ ਕਿੱਟਾਂ ਹੈ, ਚਾਹੇ ਉਹ ਸੈਂਡ ਬੈਗ ਹੈ, ਚਾਹੇ ਹੋਰ ਦਵਾਈਆਂ ਹੈ, ਉਹਦੇ ਵਾਸਤੇ ਮੇਰੇ ਨਾਲ ਸਿਵਲ ਐਸਐਮਓ ਜਿਹੜੇ ਹੈਗੇ ਆ ਟਾਂਡਾ ਦੇ, ਉਹ ਵੀ ਮੇਰੇ ਨਾਲ ਸੀਗੇ। ਤੇ ਇਸ ਤੋਂ ਇਲਾਵਾ ਜਿਹੜੀ ਹੈ ਮੈਂ ਇੱਕ ਰਿਕੁਐਸਟ ਜ਼ਰੂਰ ਸਾਰੇ ਪਬਲਿਕ ਨੂੰ ਵੀ ਕਰਾਂਗਾ ਕਿ ਕਈ ਵਾਰ ਹੁਣ ਮੈਂ ਜਦੋਂ ਪਿੱਛੇ ਦੇਖ ਕੇ ਆਇਆ ਤਾਂ ਉਹ ਜਿਹੜੇ ਦਰਿਆ ਦੇ ਵਿੱਚ ਮੱਝਾਂ ਵਗੈਰਾ ਉਹ ਇਹਨਾਂ ਨੇ ਵਾੜੀਆਂ ਹੋਈਆਂ ਸੀਗੀਆਂ, ਐਵੇਂ ਕੱਲ੍ਹ ਨੂੰ ਹੋਰ ਦਿੱਕਤ ਆ ਸਕਦੀ ਹੈ। ਤਾਂ ਮੇਰੀ ਸਾਰੀ ਪਬਲਿਕ ਨੂੰ ਵੀ ਅਪੀਲ ਹੈ ਕਿ ਅਜਿਹੇ ਹਾਲਾਤਾਂ ਦੇ ਵਿੱਚ ਥੋੜ੍ਹੇ ਸਾਨੂੰ ਇਹਤਿਆਤ ਰੱਖਣ ਦੀ ਲੋੜ ਹੈ। ਪ੍ਰਸ਼ਾਸਨ ਜਿਹੜਾ ਹੈ ਪੂਰੀ ਦ੍ਰਿੜਤਾ ਤੇ ਮੁਸਤੈਦੀ ਦੇ ਨਾਲ ਤਾਇਨਾਤ ਹੈ। ਸਾਰੇ ਕਰਮਚਾਰੀ ਅਧਿਕਾਰੀ ਜਿਹੜੇ ਹੈਗੇ ਆ ਉਹ ਫੀਲਡ ਦੇ ਵਿੱਚ ਜਾ ਕੇ ਕੰਮ ਕਰ ਰਹੇ ਆ ਤੇ ਪਬਲਿਕ ਦੀ ਵੀ ਮੈਂ ਸਾਰਿਆਂ ਤੋਂ ਸਪੋਰਟ ਜਿਹੜੀ ਹੈ, ਸਾਰੀ ਪਬਲਿਕ ਤੋਂ ਸਪੋਰਟ ਮੰਗਦਾ ਕਿ ਤੁਸੀਂ ਜੋ ਜੋ ਗਾਈਡਲਾਈਨਸ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਉਸ ਦਾ ਇਨ ਬਿਨ ਪਾਲਣਾ ਕਰੋ। Thank you.